ਨਮਸਕਾਰ ਦੋਸਤੋ, ਤਸਵੀਰਾਂ ਦੇਖ ਰਹੇ ਹੋ ਤੁਸੀਂ ਕੋਟਕਪੂਰਾ ਦੀ ਦਾਣਾ ਮੰਡੀ ਦੇ ਵਿੱਚ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਨਿਰੰਕਾਰੀ ਮਿਸ਼ਨ ਵੱਲੋਂ ਜਿਹੜੇ ਹੈਗੇ ਆ ਵਲੰਟੀਅਰ ਹੈਗੇ ਆ, ਸੇਵਾ ਕਰਦੇ ਨਜ਼ਰ ਆ ਰਹੇ ਨੇ। ਆਉਣ ਵਾਲੀ ਬਾਈ ਤਰੀਕ ਨੂੰ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਮਹਾਰਾਜ ਨਿਰੰਕਾਰੀ ਮਿਸ਼ਨ ਦੇ ਜਿਹੜੇ ਪ੍ਰਮੁੱਖ ਹੈਗੇ, ਉਹ ਕੋਟਕਪੂਰਾ ਦੀ ਧਰਤੀ ਤੇ ਸੰਤ ਨਿਰੰਕਾਰੀ ਸਮਾਗਮ ਕਰਨਗੇ। ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਵਲੰਟੀਅਰ ਜਿਹੜੇ ਹੈਗੇ ਆ ਜੋਰਾਂ ਸ਼ੋਰਾਂ ਦੇ ਨਾਲ ਸੇਵਾ ਮੰਡੀ ਵਿੱਚ ਨਿਭਾ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹੈਗੇ ਆ ਕੋਟਕਪੂਰਾ ਦੀ। ਉੱਥੇ ਹੀ ਦੱਸ ਦਈਏ ਕਿ ਪ੍ਰਬੰਧਕਾਂ ਨੇ ਗੱਲਬਾਤ ਕਰਦੇ ਦੱਸਿਆ ਕਿ ਆਉਣ ਵਾਲੀ ਬਾਈ ਤਰੀਕ ਨੂੰ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਮਹਾਰਾਜ ਜਿਹੜੇ ਇੱਥੇ ਸੰਤ ਸਮਾਗਮ ਕਰਨਗੇ ਤੇ ਵੀਹ ਤੋਂ ਪੱਚੀ ਹਜ਼ਾਰ ਜਿਹੜੇ ਹੈਗੇ ਆ ਅਨੁਯਾਈ ਜਿਹੜੇ ਹੈਗੇ ਆ ਇੱਥੇ ਸਮਾਗਮ ਵਿੱਚ ਹਿ- ਹਿੱਸਾ ਲੈਣਗੇ ਅਤੇ ਆਸ਼ੀਰਵਾਦਾਂ ਪ੍ਰਾਪਤ ਕਰਨਗੇ। ਤੇ ਆਜੋ ਕਰਦੇ ਹਾਂ ਗੱਲਬਾਤ, ਪ੍ਰੋਗਰਾਮ ਦਾ ਸਾਰਾ ਵੇਰਵਾ ਕਿਸ ਤਰ੍ਹਾਂ ਕਿਸ ਤਰ੍ਹਾਂ ਕੀਤਾ ਜਾਵੇਗਾ।
ਅ, ਪਿਛਲੇ ਹਫਤੇ ਸਾਨੂੰ ਪਤਾ ਲੱਗਾ, ਜਦੋਂ ਮਹਾਰਾਜ ਜੀ ਦਾ ਪ੍ਰੋਗਰਾਮ ਸਾਨੂੰ ਮਿਲਿਆ ਤਾਂ ਉਦੋਂ ਤੋਂ ਹੀ ਦਿਲ ਦੇ ਵਿੱਚ ਇੱਕ ਚਾਅ ਸੀ, ਉਮੰਗ ਸੀ। ਤੇ ਜਿੱਥੋਂ ਤੱਕ ਤਿਆਰੀਆਂ ਦਾ ਸਵਾਲ ਹੈ, ਉੱਥੋਂ ਤੱਕ ਮੈਂ ਇਹ ਕਹਿ ਸਕਦਾ ਕਿ ਅੱਜ ਗਿਆਰਾਂ ਵਜੇ ਅਸੀਂ ਇੱਥੇ ਦਾਣਾ ਮੰਡੀ ਫਰੀਦਕੋਟ ਰੋਡ, ਮੋਗਾ ਰੋਡ, ਕੋਟਕਪੂਰਾ ਵਿਖੇ ਅਸੀਂ ਸ਼ੁਰੂ ਕੀਤੀ ਅੱਜ ਸਫਾਈ, ਔਰ ਕੱਲ੍ਹ ਤੋਂ ਬਕਾਇਦਾ ਤੌਰ ਤੇ ਸਵੇਰ, ਦੁਪਹਿਰੇ, ਸ਼ਾਮ ਤਿੰਨ ਟਾਈਮ ਅਸੀਂ ਡਿਊਟੀਆਂ ਵੰਡ ਕੇ ਸੇਵਾਵਾਂ ਕਰਾਂਗੇ, ਕਿਉਂਕਿ ਅੱਜ ਮੰਡੀ ਥੋੜ੍ਹਾ ਜਿਹਾ ਇੱਥੇ ਝੋਨਾ ਹਲੇ ਪਿਆ ਹੈ ਔਰ ਰਾਤ ਤੱਕ ਇਹ ਝੋਨਾ ਸਾਰਾ ਚੱਕਿਆ ਜਾਣਾ ਹੈ। ਔਰ ਇਸੇ ਤਰ੍ਹਾਂ ਹੀ ਇਹਦੇ ਨਾਲ ਨਾਲ ਪੈਰਲਲ ਸੰਤ ਨਿਰੰਕਾਰੀ ਸਤਸੰਗ ਭਵਨ ਫਰੀਦਕੋਟ ਰੋਡ ਕੋਟਕਪੂਰਾ, ਉੱਥੇ ਵੀ ਸਾਰੀਆਂ ਸੇਵਾਵਾਂ ਚੱਲ ਰਹੀਆਂ, ਕਿਉਂਕਿ ਮਹਾਂਪੁਰਸ਼ਾਂ ਦੀ ਆਮਦ ਤਾਂ ਕੱਲ੍ਹ ਤੋਂ ਹੀ ਉੱਥੇ ਸ਼ੁਰੂ ਹੈ ਔਰ ਜਿਹੜੇ ਵੀ ਬਾਹਰੋਂ ਆਉਣਗੇ, ਰੁਕਣਗੇ, ਉਹਨਾਂ ਲਈ ਉੱਥੇ ਵਿਵਸਥਾ ਕੀਤੀ ਗਈ ਹੈ। ਇਸ ਕਰਕੇ ਦੋਵਾਂ ਥਾਵਾਂ ਦੇ ਉੱਤੇ ਪੈਰਲਲ ਸੇਵਾਵਾਂ ਚੱਲਣਗੀਆਂ।
ਤੇ ਸਰ, ਇਹ ਕਿੰਨੀ ਤਰੀਕ ਨੂੰ ਔਰ ਕਿੱਥੇ, ਕਿਹੜੀ ਜਗ੍ਹਾ ਕੋਟਕਪੂਰਾ ਵਿਖੇ ਸਮਾਗਮ ਹੋ ਰਿਹਾ?
ਅ, ਬਾਈ ਤਰੀਕ, ਬਾਈ ਦਸੰਬਰ ਦੋ ਹਜ਼ਾਰ ਚੌਵੀ ਨੂੰ ਦਿਨ ਐਤਵਾਰ ਹੋਏਗਾ ਔਰ ਸਾਢੇ ਬਾਰਾਂ ਵਜੇ ਸਤਸੰਗ ਸ਼ੁਰੂ ਹੋਏਗਾ। ਸਾਢੇ ਤਿੰਨ ਵਜੇ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਮਹਾਰਾਜ ਦੇ ਪ੍ਰਵਚਨ ਹੋਣਗੇ ਔਰ ਉਸ ਤੋਂ ਬਾਅਦ ਸਾਰੀ ਸੰਗਤ ਲਈ ਲੰਗਰ ਦੀ ਵਿਵਸਥਾ ਹੋਏਗੀ। ਔਰ ਇਹ ਮੋਗਾ ਰੋਡ ਦਾਣਾ ਮੰਡੀ ਕੋਟਕਪੂਰਾ ਵਿਖੇ ਇਹ ਵੱਡਾ ਪ੍ਰੋਗਰਾਮ ਜੋ ਰੱਖਿਆ ਗਿਆ ਹੈ, ਕਿਉਂਕਿ ਇਸ ਤੋਂ ਪਹਿਲਾਂ ਅਕਤੂਬਰ ਦੋ ਹਜ਼ਾਰ ਦਸ ਦੇ ਵਿੱਚ ਸਤਿਗੁਰੂ
ਦੇ ਮਾਨਵ ਦੇ ਹਿੱਤ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਮਹਾਰਾਜ ਸਾਡੇ ਕੋਲ ਇੱਥੇ ਕੋਟਕਪੂਰਾ ਬਾਈ ਦਸੰਬਰ ਦਿਨ ਐਤਵਾਰ ਨੂੰ ਸਾਢੇ ਬਾਰਾਂ, ਸਾਢੇ ਤਿੰਨ ਵਜੇ ਤੱਕ ਪ੍ਰਵਚਨ ਕਰਨ ਦੇ ਲਈ ਆ ਰਹੇ ਹਨ ਔਰ ਉਹਨਾਂ ਦੀ ਹਜ਼ੂਰੀ ਵਿੱਚ ਵਿਸ਼ਾਲ ਸਤਸੰਗ ਹੋਣ ਜਾ ਰਿਹਾ ਹੈ, ਜਿਸ ਦੇ ਵਿੱਚ ਸਾਡਾ ਸਾਰਾ ਇਲਾਕਾ ਔਰ ਅੰਮ੍ਰਿਤਸਰ ਤੱਕ, ਇੱਧਰ Ludhiana zone, Bathinda zone, Amritsar zone, Gurdaspur zone, Kapurthala zone, ਦੂਰ ਦੂਰ ਤੋਂ ਸਾਡੇ ਜੋ ਅਨੁਯਾਈ ਪਹੁੰਚਣਗੇ ਔਰ ਤਕਰੀਬਨ ਵੀਹ ਹਜ਼ਾਰ ਤੋਂ ਲੈ ਕੇ ਪੱਚੀ ਹਜ਼ਾਰ ਤੱਕ ਜੋ ਸੰਤਾਂ ਮਹਾਂਪੁਰਸ਼ਾਂ ਦੇ ਪਹੁੰਚਣ ਦੀ ਉਮੀਦ ਜਤਾਈ ਜਾ ਰਹੀ ਹੈ ਔਰ ਸਾਰਿਆਂ ਦੇ ਲਈ ਜੋ ਲੰਗਰ ਦੀ ਵਿਵਸਥਾ।
ਦੇ ਵਕਤ ਸੰਸਾਰ ਵਿੱਚ ਇਨਸਾਨ ਦੀਵਾਰਾਂ ਵਿੱਚ ਵੰਡਿਆ ਪਿਆ ਹੈ, ਕੋਈ ਜਾਤ ਦੇ, ਕੋਈ ਧਰਮ ਦੇ, ਕੋਈ ਊਚ ਨੀਚ ਦੇ, ਨੇ ਕਾਲੇ ਗੋਰੇ ਦੇ, ਅਨੇਕਾਂ ਤਰ੍ਹਾਂ ਦੀਆਂ ਦੀਵਾਰਾਂ ਦੇ ਵਿੱਚ ਇਨਸਾਨ ਵੰਡਿਆ ਪਿਆ ਹੈ। ਮਨ ਵਿੱਚ ਅਸ਼ਾਂਤੀ ਹੈ। ਵਕਤ ਦੇ ਸਤਿਗੁਰੂ ਚਾਹੁੰਦੇ ਹਨ ਕਿ ਦੁਨੀਆ ਦੇ ਵਿੱਚ ਭਾਈਚਾਰਾ ਕਾਇਮ ਕੀਤਾ ਜਾਏ, ਦੁਨੀਆ ਦੇ ਵਿੱਚ ਸ਼ਾਂਤੀ ਪੈਦਾ ਕੀਤੀ ਜਾਏ, ਦੁਨੀਆ ਦੇ ਵਿੱਚ ਏਕਤਾ ਪੈਦਾ ਕੀਤੀ ਜਾਏ, ਤਾਂ ਜੋ ਇਨਸਾਨ ਸ਼ਾਂਤੀ ਦੇ ਨਾਲ ਰਹਿ ਸਕੇ। ਇਸ ਉਦੇਸ਼ ਨੂੰ ਲੈ ਕੇ ਸਾਡੇ ਸਤਿਗੁਰੂ ਦੀਕਸ਼ਾ ਜੀ ਮਹਾਰਾਜ ਬਾਈ ਤਰੀਕ ਬਾਈ ਤਰੀਕ ਨੂੰ, ਬਾਈ ਦਸੰਬਰ ਨੂੰ ਸੰਡੇ ਵਾਲੇ ਦਿਨ ਸਾਢੇ ਬਾਰਾਂ ਤੋਂ ਲੈ ਕੇ ਸਾਢੇ ਤਿੰਨ ਵਜੇ ਤੱਕ ਇੱਕ ਮਹਾਨ ਸਮਾਗਮ ਹੋਏਗਾ। ਨਵੀਂ ਦਾਣਾ ਮੰਡੀ ਮੋਗਾ ਰੋਡ ਵਿਖੇ ਹੋਏਗਾ, ਤਾਂ ਜੋ ਸਾਰੇ ਸੰਸਾਰ ਨੂੰ ਇੱਕ ਐਸਾ ਸੰਦੇਸ਼ ਦਿੱਤਾ ਜਾਏ ਕਿ ਦੁਨੀਆ ਦੇ ਵਿੱਚ ਇੱਕ ਸ਼ਾਂਤੀ ਤੇ ਭਾਈਚਾਰਾ ਕਾਇਮ ਕਰਨ ਦੇ ਲਈ ਅੱਜ ਵਲੰਟੀਅਰ ਦੇ ਵਿੱਚ ਇਤਨਾ ਉਤਸ਼ਾਹ ਹੈ, ਖੁਸ਼ੀਆਂ ਹਨ। ਜਦੋਂ ਤੋਂ ਹੀ ਪਤਾ ਲੱਗਿਆ ਹੈ, ਉਸੇ ਦਿਨ ਤੋਂ ਹੀ ਲਗਾਤਾਰ ਇਹ ਸੇਵਾਵਾਂ ਦਿਨ ਰਾਤ ਕਰ ਰਹੇ ਹਨ ਤੇ ਖੁਸ਼ੀਆਂ ਮਨਾ ਰਹੇ ਹਨ।